ਪੰਜਾਬ ਪੁਲਿਸ ਦੇ ਖਿਲਾਫ ਅਕਸਰ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਕਿ ਪੰਜਾਬ ਪੁਲਿਸ ਚੋਰਾਂ ਨੂੰ ਜਾਂ ਲੁਟੇਰਿਆਂ ਨੂੰ ਫੜਨ ਦੇ ਵਿੱਚ ਕੁਛ ਖਾਸ ਧਿਆਨ ਨਹੀਂ ਦੇ ਰਹੀ। ਤਾਂ ਆਓ ਫਿਰ ਆਪਾਂ ਵਿਖਾਉਂਦੇ ਹਾਂ ਤੁਹਾਨੂੰ ਪਿਛਲੇ ਹਫਤੇ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਕੀਤੇ ਗਏ ਕੰਮ, ਕਿਸ ਤਰ੍ਹਾਂ ਦੇ ਕੰਮ ਕੀਤੇ ਹੈ, ਕੀ ਉਹਨਾਂ ਨੇ ਦੋਸ਼ੀਆਂ ਨੂੰ ਪਕੜਿਆ ਹੈ ਕਿ ਨਹੀਂ। ਤਾਂ ਆਓ ਇਸ ਸੰਬੰਧ ਦੇ ਵਿੱਚ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਆਪਾਂ ਕਈ ਪੁਲਿਸ ਅਧਿਕਾਰੀਆਂ ਦੇ ਨਾਲ ਤੇ ਦਿਖਾਉਂਦੇ ਹਾਂ ਵੀ ਉਹਨਾਂ ਨੇ ਇਸ ਹਫਤੇ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕਰਕੇ ਲੋਕਾਂ ਨੂੰ ਸੰਤੁਸ਼ਟ ਕੀਤਾ ਹੈ ਜਾਂ ਆਪਾਂ ਨੂੰ ਉਹਨਾਂ ਦੇ ਵਿੱਚ ਅੱਗੇ ਵਾਂਗ ਹੀ ਕੰਮ ਜਿਹੜੇ ਆ ਉਹ। ਆਓ ਤਾਂ ਫਿਰ ਆਪਾਂ ਕਰਦੇ ਹਾਂ ਗੱਲਬਾਤ ਪੁਲਿਸ ਅਧਿਕਾਰੀਆਂ ਦੇ ਨਾਲ ਕਿ ਇਸ ਹਫਤੇ ਦੇ ਵਿੱਚ ਉਹਨਾਂ ਨੇ ਕੀ ਪ੍ਰਾਪਤੀਆਂ ਕੀਤੀਆਂ ਤੇ ਕੀ ਲੁਟੇਰੇ ਪਕੜੇ ਹੈ ਜਾਂ ਲੋਕਾਂ ਦੀਆਂ ਸ਼ਿਕਾਇਤਾਂ ਉਵੇਂ ਦੀਆਂ ਉਵੇਂ ਹੀ ਹਨ। ਡੀਜੀਪੀ ਗੌਰਵ ਯਾਦਵ ਅਤੇ ਐਸਐਸਪੀ ਬਠਿੰਡਾ ਸ਼੍ਰੀ ਦੀਪਕ ਪਾਰੀਕ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਹਫਤੇ ਦੇ ਵਿੱਚ ਉਹਨਾਂ ਨੇ ਧਾਰਮਿਕ ਸਥਾਨਾਂ ਤੋਂ ਚੋਰੀ ਕਰਨ ਵਾਲੀਆਂ ਨੌ ਔਰਤਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਹੈਰੋਇਨ ਚੋਰੀ, ਲੁੱਟ ਖੋਹ ਦੀਆਂ ਵਾਰਦਾਤਾਂ ਅਤੇ ਆਮ ਆਦਮੀ ਪਾਰਟੀ ਦੇ ਕਲੀਨਿਕ ਵਿੱਚੋਂ ਏਸੀ ਚੋਰੀ ਕਰਨ ਦੇ ਦੋਸ਼ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਆਓ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਪੁਲਿਸ ਨੇ ਕਿੰਨਾ ਕਿੰਨਾ ਨੂੰ, ਔਰਤਾਂ ਨੂੰ ਤੇ ਲੁਟੇਰਿਆਂ ਨੂੰ ਤੇ ਨਸ਼ੇ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਆਪਾਂ ਆਓ ਗੱਲਬਾਤ ਵੀ ਕਰਦੇ ਹਾਂ ਪੁਲਿਸ ਅਧਿਕਾਰੀਆਂ ਦੇ ਨਾਲ, ਕੀ ਕੁਝ ਉਹਨਾਂ ਨੇ ਇਸ ਹਫਤੇ ਦੇ ਵਿੱਚ ਕੀਤਾ ਹੈ।
ਦੀ 11 ਜੂਨ ਅਤੇ 12 ਜੂਨ ਦੀ ਰਾਤ ਨੂੰ ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਇੱਕ ਜਿਹੜਾ ਆਮ ਆਦਮੀ ਮੁਹੱਲਾ ਕਲੀਨਿਕ ਆ, ਉੱਥੇ ਰਾਤ ਸਮੇਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਹਦੇ ਕਲੀਨਿਕ ਦੇ ਜਿੰਦਰੇ ਤੋੜ ਕੇ ਉਸ ਦੇ ਵਿੱਚੋਂ ਇੱਕ ਏਸੀ ਤੇ ਏਸੀ ਦਾ ਕੰਪਰੈਸ਼ਰ ਤੇ ਇਨਵੈਟਰ ਤੇ ਬੈਟਰਾ ਤੇ ਇੱਕ ਕੰਧ ਵਾਲਾ ਪੱਖਾ ਚੋਰੀ ਕੀਤਾ ਗਿਆ ਸੀ ਤੇ ਉਸ ਦੇ ਅੰਦਰ ਬੜੀ ਬੁਰੀ ਤਰ੍ਹਾਂ ਦਵਾਈਆਂ ਦੀ ਫੋਲਾ ਪਰਾਲੀ ਕੀਤੀ ਗਈ ਸੀ, ਜਿਸ ਤੇ ਮੁਕੱਦਮਾ ਨੰਬਰ 24 ਅੰਡਰ ਸੈਕਸ਼ਨ 457, 380 ਥਾਣਾ ਆਨੰਦਗੜ੍ਹ ਵਿਖੇ ਦਰਜ ਕੀਤਾ ਗਿਆ। ਤੇ ਇਸ ਚੋਰੀ ਨੂੰ ਚੈਲੰਜ ਦੇ ਤੌਰ ਤੇ ਲੈਂਦਿਆਂ ਹੋਇਆਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦੀਪਕ ਪਾਰੀਕ ਆਈਪੀਐਸ ਜੀ ਦੁਆਰਾ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਤੇ ਇਸੇ ਦੌਰਾਨ ਇੱਕ ਟੈਕਨੀਕਲ ਐਵੀਡੈਂਸ ਅਤੇ ਮੁਖਬਰ ਖਾਸ ਦੀ ਇਤਲਾਹ ਦੇ ਅਨੁਸਾਰ ਅਸੀਂ ਇਸ ਦੇ ਸਬੰਧ ਦੇ ਵਿੱਚ ਤਿੰਨ ਵਿਅਕਤੀ, ਜਿਨ੍ਹਾਂ ਦੇ ਵਿੱਚੋਂ ਇੱਕ ਸੇਵਕ ਸਿੰਘ ਉਰਫ ਗੱਗੀ ਤੇ ਇੱਕ ਰਵੀ ਸਿੰਘ, ਉਹ ਦੋਨੇ ਸਕੇ ਭਰਾ, ਪੁੱਤਰਾਂ ਹਰਨੇਕ ਸਿੰਘ ਵਾਸੀ ਚੱਕ ਅਤਰ ਸਿੰਘ ਵਾਲਾ ਅਤੇ ਮਨਪ੍ਰੀਤ ਉਰਫ ਬੀਲਾ ਸਨ of Jagtar Singh ਵਾਸੀ ਚੱਕ ਅਤਰ ਸਿੰਘ ਵਾਲਾ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੁਆਰਾ ਇਹ ਜਿਹੜਾ ਚੋਰੀ ਕੀਤਾ ਹੋਇਆ ਕੰਪਰੈਸ਼ਰ, ਏਸੀ ਤੇ ਇਨਵੈਂਟਰ ਤੇ ਬੈਟਰਾ ਤੇ ਕੰਧ ਵਾਲਾ ਪੱਖਾ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੇ ਵਿਸ਼ੇਸ਼ ਤੌਰ ਤੇ ਦੱਸਣਯੋਗ ਆ ਵੀ ਜਿਹੜਾ ਸੇਵਕ ਸਿੰਘ ਗੱਗੀ ਆ, ਇਹਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਮੁਕੱਦਮੇ ਦਰਜ ਆ। ਇਹਨੇ ਪਹਿਲਾਂ ਪਿੰਡ ਦੇ ਵਿੱਚੋਂ ਇੱਕ ਮੋਟਰ ਚੋਰੀ ਕੀਤੀ ਸੀ, ਧਾਰਮਿਕ ਸਥਾਨ ਤੋਂ ਚੋਰੀ ਕੀਤੀ ਸੀ ਤੇ ਮਨਪ੍ਰੀਤ ਬੀਲੇ ਨੇ ਖੇਤਾਂ ਦੇ ਵਿੱਚੋਂ ਟਰਾਂਸਫਾਰਮਰਾਂ ਦੀ ਚੋਰੀ ਕੀਤੀ ਸੀ। ਤੇ ਜਿਹੜਾ ਰਵੀ ਸਿੰਘ ਆ, ਇਹ ਆਪਣੇ ਆਪ ਨੂੰ ਅਖੌਤੀ ਸਮਾਜ ਸੇਵਕ ਤੇ ਪ੍ਰਧਾਨ ਅਖਵਾਉਂਦਾ ਤੇ ਇਹ ਕਦੇ ਵੱਖ-ਵੱਖ ਸਮਿਆਂ ਤੇ ਪ੍ਰਸ਼ਾਸਨ ਦੇ ਬਰਖਲਾਫ ਅਖੌਤੀ ਤੌਰ ਤੇ ਇਹ ਧਰਨੇ ਵੀ ਲਗਾਉਂਦਾ ਰਹਿੰਦਾ ਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਤੇ ਅਗਲੇਰੀ ਪੁੱਛਗਿੱਛ ਕਰ ਰਹੇ ਹਾਂ।
ਇਹ ਇਸ ਤਰ੍ਹਾਂ ਹੈਗਾ ਵੀ ਸਾਨੂੰ ਪਤਾ ਲੱਗਿਆ ਹੈ ਇਹਦੇ ਵਿੱਚ ਵੀ ਇਹ ਦੋ ਧਿਰਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਤੇ ਇਹਦੇ ਵਿੱਚ ਇੱਕ ਧਿਰ ਜਿਹੜੀ ਹੈਗੀ ਹੈ ਉਹ ਸੁਖਪ੍ਰੀਤ ਸਿੰਘ ਉਰਫ ਸੁੱਖੀ, ਇਹ ਸਿੰਘੋ ਦਾ ਰਹਿਣ ਵਾਲਾ ਹੈ, ਇਹ ਇੰਜਰਡ ਹੋਇਆ ਇਹਦੇ ਵਿੱਚ। ਤੇ ਦੂਸਰੀ ਪਾਰਟੀ ਜਿਹਦਾ ਇਹ ਪਹਿਲੇ ਤੌਰ ਤੇ ਇਹ ਨਾਮ ਲੈਂਦੇ ਹੈਗੇ ਹੈ, ਦੂਜੀ ਪਾਰਟੀ ਜਿਹੜੀ ਹੈਗੀ ਹੈ ਕੋਈ ਜੱਸੀ ਮਾਨ ਹੈਗਾ ਸ਼ੇਖਪੁਰੇ ਪਿੰਡ ਦਾ, ਉਹਨਾਂ ਨਾਲ ਇਹਨਾਂ ਦਾ ਜਿਹੜਾ ਕੋਈ ਝਗੜਾ ਹੋਇਆ ਹੈਗਾ, ਜਿੱਥੇ ਉਹਦੇ ਉਹ ਜਿਹੜਾ ਸੁਖਪ੍ਰੀਤ ਜਿਹੜਾ ਬਾਬਾ ਇਹ ਜਿਹੜਾ ਹੈਗਾ ਇੰਜਰਡ ਹੋਇਆ। ਇਹਨੂੰ ਫੌਰੀ ਤੌਰ ਤੇ ਇੱਕਦਮ ਐਕਸ਼ਨ ਵਿੱਚ ਆਉਂਦੇ ਹੋਏ ਪੁਲਿਸ ਨੇ ਜਿਹੜਾ ਹੈਗਾ ਇਹਨੂੰ ਐਡਮਿਟ ਕਰਾਤਾ ਹੈਗਾ ਉੱਥੇ ਮੈਕਸ ਹਸਪੀਟਲ ਬਠਿੰਡਾ ਤੇ ਉੱਥੇ ਇਹ ਜੇਰ ਇਲਾਜ ਹੈ। ਇਹਦੇ ਵਿੱਚ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਹੈਗੀ ਹੈ ਜਿਹੜਾ ਉੱਥੇ ਜੋ ਵੀ ਐਵੀਡੈਂਸ ਸੀਗੀ ਉਹ ਕਲੈਕਟ ਕਰ ਲਈ ਹੈ ਤੇ ਇਹਨੂੰ ਐਡਮਿਟ ਕਰਾਤਾ। ਐਸਐਚਓ ਤਲਵੰਡੀ ਨੇ ਇਹਦੇ 'ਚ ਬੜਾ ਸ਼ਲਾਘਾਯੋਗ ਕੰਮ ਕੀਤਾ ਤੇ ਉਹਦੇ ਵਿੱਚ ਇਹ ਜੇਰ ਇਲਾਜ ਹੈ। ਤੇ ਹੁਣ ਜਿਹੜਾ ਹੈਗਾ ਅਸੀਂ ਪੁਲਿਸ ਪਾਰਟੀਆਂ ਬਣਾ ਕੇ ਇਹਦੇ ਤੇ ਜਿਹੜੀਆਂ ਹੈਗੀਆਂ ਰੇਡਾਂ ਕਰ ਰਹੇ ਹਾਂ ਤੇ ਐਫਆਈਆਰ ਇਹਦੀ ਜਿਹੜੀ ਹੈਗੀ ਹੈ ਲੌਜ ਕੀਤੀ ਜਾ ਰਹੀ ਹੈ।
ਇਹ ਜਿਹੜੇ ਦੋ ਦੋਸ਼ੀ ਮੁਕੱਦਮਾ ਨੰਬਰ 99 ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ, ਸਾਜਨ ਤੇ ਸਾਗਰ, ਇਹ ਅਮਰਪੁਰਾ ਬਸਤੀ, ਨਰਵਾਣਾ ਰੋਡ, ਬਠਿੰਡਾ ਦੇ ਰਹਿਣ ਵਾਲੇ ਨੇ ਦੋਨੋਂ ਦੋਸ਼ੀ। ਸੋ ਜਿਹੜੀ ਹੈਗੀ ਹੈ, ਇਹਦੇ ਤੋਂ ਪਹਿਲਾਂ ਵੀ ਜਿਹੜੀ ਇਹਨਾਂ ਦੇ ਕਿਹੜੇ ਕਿਹੜੇ ਮੁਕੱਦਮੇ ਦਰਜ ਨੇ, ਇਹਨਾਂ ਨੇ ਹੋਰ ਕਿਹੜੀ ਕਿਹੜੀ ਚੋਰੀ ਕੀਤੀ ਹੈ, ਉਸ ਬਾਰੇ ਵੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ।
ਕੰਮ ਕੀ ਕਰਦੇ?
ਇਹ ਜਿਹੜਾ ਹੈਗਾ ਲੇਬਰ ਦਾ ਵਗੈਰਾ ਦਾ ਕੰਮ ਕਰਦੇ ਆ, ਫ੍ਰੀ ਹੈਗੇ ਆ। ਇੱਕ ਇਹਨਾਂ ਕੋਲ ਆਟੋ ਰਿਕਸ਼ਾ ਹੈਗਾ, ਈ ਰਿਕਸ਼ਾ ਜਿਹੜਾ ਹੈਗਾ ਉਹ ਚਲਾਉਂਦੇ ਆ ਤੇ ਰਾਤ ਨੂੰ ਜਿਹੜਾ ਹੈਗਾ ਇਹ ਚੋਰੀ ਵਾਸਤੇ ਜਿਹੜਾ ਹੈਗਾ ਈ ਰਿਕਸ਼ੇ ਦੀ ਵਰਤੋਂ ਕਰਦੇ ਆ।
ਹਾਂਜੀ ਸਰ, ਅੱਜ ਇਸ ਏਰੀਏ ਦੇ ਵਿੱਚ ਆਪ ਵੱਲੋਂ ਕਿਸ ਚੀਜ਼ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਮਾਨਯੋਗ ਐਸਐਸਪੀ ਬਠਿੰਡਾ ਸ਼੍ਰੀ ਦੀਪਕ ਪਾਰੀਕ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ ਬਠਿੰਡਾ ਦੇ ਕੁਝ ਹਿੱਸਿਆਂ ਵਿੱਚ ਕਾਸੋ ਆਪਰੇਸ਼ਨ ਚਲਾ ਰਹੇ ਹਾਂ।
ਜੀ ਸਰ, ਇਸ ਕਾਸੋ ਆਪਰੇਸ਼ਨ ਤਹਿਤ ਆਪ ਤੁਸੀਂ ਫਿਰ ਕਿਸ ਕਿਸ ਚੀਜ਼ ਦੀ ਚੈਕਿੰਗ ਕਰ ਰਹੇ ਹੋ ਜੀ? ਮਾੜੇ ਅਨਸਰਾਂ ਦੀ ਜਾਂ ਕਿਸੇ ਨਸ਼ੀਲੇ ਪਦਾਰਥਾਂ ਦੇ ਸੰਬੰਧ ਚ ਕਰ ਰਹੇ ਹੋ ਸਰ?
ਇਸ ਕਾਸੋ ਆਪਰੇਸ਼ਨ ਤਹਿਤ ਅਸੀਂ ਬਠਿੰਡਾ ਦੇ ਦੀਪ ਨਗਰ ਅਤੇ ਸਾਈ ਨਗਰ ਵਿੱਚ ਚੈਕਿੰਗ ਕਰ ਰਹੇ ਹਾਂ ਜੀ। ਇੱਥੋਂ ਦੇ ਜੋ ਵੀ ਮਾੜੇ ਅਨਸਰ ਨੇ, ਜਿਨ੍ਹਾਂ ਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਜਾਂ ਸਾਨੂੰ ਲੋਕਲ ਲੈਵਲ ਤੇ ਇਨਪੁਟ ਮਿਲੀ ਆ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ।
ਇਸ ਚੈਕਿੰਗ ਦੌਰਾਨ ਸਰ ਤੁਹਾਨੂੰ ਕਿਤੋਂ ਕੋਈ ਬਰਾਮਦਗੀ ਹੋਈ ਹੈ ਜਾਂ ਹਾਲੇ ਤੱਕ ਨਹੀਂ ਜੀ?
ਇਹ ਅਜੇ ਕਾਸੋ ਆਪਰੇਸ਼ਨ ਚੱਲ ਰਿਹਾ ਜੀ। ਬਾਅਦ ਵਿੱਚ ਆਪਾਂ ਦੱਸਾਂਗੇ ਤੁਹਾਨੂੰ।
ਮੇਰਾ ਨਾਮ ਰਜੇਸ਼ ਗੁਪਤਾ ਹੈ ਜੀ। ਮੈਂ ਬੱਲਾ ਰਾਮਨਗਰ ਬਠਿੰਡਾ ਦਾ ਰਹਿਣ ਵਾਲਾ ਹਾਂ। ਮਿਤੀ 7/3/2024 ਨੂੰ ਮੈਂ ਇੱਕ ਐਪ ਡਾਊਨਲੋਡ ਕੀਤੀ ਸੀਗੀ, ਜਿਹੜੀ ਕਿ ਇੱਕ ਸ਼ੇਅਰ ਮਾਰਕੀਟ ਨਾਲ ਰਿਲੇਟਡ ਐਪ ਸੀਗੀ। ਬਟ ਮੈਨੂੰ 4-5 ਦਿਨ ਬਾਅਦ ਹੀ ਪਤਾ ਲੱਗਿਆ ਕਿ ਇਹ ਐਪ ਜਿਹੜੀ ਹੈਗੀ ਹੈ, ਇਹ ਜਾਅਲੀ ਐਪ ਹੈਗੀ ਹੈ, ਫਰੋਡੀ ਐਪ ਹੈ। ਤੇ ਇਸ ਲਈ ਮੈਂ ਉਹਨਾਂ ਨੂੰ 1,51,000 ਰੁਪਏ ਜਿਹੜਾ ਟ੍ਰਾਂਸਫਰ ਕੀਤਾ ਸੀਗਾ, ਉਹ ਵਿਡਰਾਲ ਦੀ ਰਿਕੁਐਸਟ ਪਾਈ ਉਹਨਾਂ ਨੇ, ਬਟ ਮੇਰੀ ਜਿਹੜੀ ਰਿਕੁਐਸਟ ਹੈ ਉਹ ਵਿਡਰਾਲ ਦੀ ਰਿਜੈਕਟ ਕਰਤੀ। ਉਸ ਤੋਂ ਬਾਅਦ ਮੈਂ ਮਾਨਯੋਗ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਕਿ ਮੇਰੇ ਨਾਲ 1,51,000 ਰੁਪਏ ਦਾ ਫਰਾਡ ਹੋ ਗਿਆ। ਉਹ ਦਰਖਾਸਤ ਐਸਐਸਪੀ ਸਾਹਿਬ ਨੇ ਸਾਈਬਰ ਸੈੱਲ ਨੂੰ ਮਾਰਕ ਕਰ ਦਿੱਤੀ। ਸਾਈਬਰ ਸੈੱਲ ਟੀਮ ਨੇ ਤੁਰੰਤ ਹੀ ਉਸ ਦੇ ਉੱਤੇ ਐਕਸ਼ਨ ਲੈਂਦੇ ਹੋਏ ਮੇਰੇ ਜਿਹੜੇ 1,51,000 ਰੁਪਏ ਆ ਮੈਨੂੰ ਵਾਪਸ ਦਵਾ ਦਿੱਤੇ। ਇਸ ਕਰਕੇ ਮੈਂ ਸਾਈਬਰ ਸੈੱਲ ਟੀਮ ਦਾ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਹੀ ਧੰਨਵਾਦੀ ਹਾਂ ਅਤੇ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਜੋ ਵੀ ਆਪਣੇ ਐਦਾਂ ਦੇ ਫਰੋਡੀ ਐਪਸ ਹੈਗੀਆਂ, ਉਹਨਾਂ ਤੋਂ ਬਚੋ, ਸਾਵਧਾਨ ਰਹੋ। Thank you, ਧੰਨਵਾਦ।
ਹਾਂਜੀ ਸਰ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜਿਹੜੀ ਬਠਿੰਡਾ ਪੁਲਿਸ ਦੀ ਨਸ਼ਿਆਂ ਖਿਲਾਫ ਵੱਡੀ ਮੁਹਿੰਮ ਜਿਹੜੀ ਹੈਗੀ ਹੈ, ਉਸ ਸੰਬੰਧ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਸਾਡੇ ਵੱਲੋਂ ਕੈਸ ਆਪਰੇਸ਼ਨ ਚਲਾਏ ਜਾ ਰਹੇ ਨੇ। ਜਿਹੜੇ ਡਰੱਗਸ ਨਾਲ ਸੰਬੰਧਿਤ ਏਰੀਆ ਨੇ, ਉਹਨਾਂ ਦੀ ਸਰਚ ਕੀਤੀ ਜਾ ਰਹੀ ਹੈ ਤੇ ਸਪੈਸ਼ਲ ਨਾਕਾਬੰਦੀ ਵੀ ਜਿਹੜੀ ਹੈਗੀ ਹੈ, ਅਲੱਗ-ਅਲੱਗ ਟਾਈਮ ਦੇ ਉੱਪਰ ਅਲੱਗ-ਅਲੱਗ ਏਰੀਆ ਦੇ ਵਿੱਚ ਕਰਵਾਈ ਜਾ ਰਹੀ ਹੈ। ਸੋ ਇਸੇ ਲੜੀ ਤਹਿਤ ਸੀਆਈਏ ਸਟਾਫ 1 ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਦੋ ਦੋਸ਼ੀ ਰਾਹੁਲ ਤੇ ਮਨਵੀਰ, ਜੋ ਕਿ ਰਾਮਪੁਰਾ ਦੇ ਰਹਿਣ ਵਾਲੇ ਆ, ਉਹਨਾਂ ਨੂੰ ਸੀਆਈਏ ਸਟਾਫ 1 ਦੀ ਟੀਮ ਨੇ ਸਿਟੀ ਰਾਮਪੁਰੇ ਦੇ ਏਰੀਆ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਕੋਲੋਂ 205 ਗ੍ਰਾਮ ਹੈਰੋਇਨ ਜਿਹੜੀ ਹੈਗੀ ਹੈ, ਇਹਨਾਂ ਦੀ ਰਿਕਵਰੀ ਹੋਈ ਹੈ। ਨਾਲ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਮੋਟਰਸਾਈਕਲ ਸੀਗਾ, ਉਹਨੂੰ ਵੀ ਪੁਲਿਸ ਨੇ ਕਬਜ਼ਾ ਪੁਲਿਸ ਵਿੱਚ ਲਿਆ ਹੈ। ਸੋ ਫਰਦਰ ਜਿਹੜੀ ਹੈਗੀ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਹੈਰੋਇਨ ਸੀਗੀ, ਕਿੱਥੋਂ ਲੈ ਕੇ ਆਏ ਸੀਗੇ, ਕਿਹਨਾਂ ਨੂੰ ਸਪਲਾਈ ਕਰਨੀ ਸੀਗੀ। ਸੋ ਉਹਦੇ ਬਾਰੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤੇ ਨਾਲ ਹੀ ਜਿਹੜਾ ਰਾਹੁਲ ਹੈਗਾ, ਇਸ ਦੇ ਉੱਪਰ ਪਹਿਲਾਂ ਵੀ ਦੋ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ। ਇੱਕ ਮੁਕੱਦਮਾ ਐਸਟੀਐਫ ਮੋਹਾਲੀ ਦੇ ਵਿੱਚ ਦਰਜ ਰਜਿਸਟਰ ਹੋਇਆ, ਦੂਸਰਾ ਮੁਕੱਦਮਾ ਸਿਟੀ ਰਾਮਪੁਰ ਦੇ ਵਿੱਚ ਦਰਜ ਰਜਿਸਟਰ ਹੋਇਆ ਸੀਗਾ। ਸੋ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ, ਪਹਿਲਾਂ ਵੀ ਨਸ਼ੇ ਦੀ ਇਸ ਸਮਗਲਿੰਗ ਦੇ ਵਿੱਚ ਇਨਵੋਲਵ ਸੀਗੇ ਤੇ ਕੱਲ ਸੀਆਈਏ ਸਟਾਫ ਦੀ ਟੀਮ ਨੇ ਇਹਨਾਂ ਕੋਲੋਂ 205 ਗ੍ਰਾਮ ਹੈਰੋਇਨ ਵਿਦ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤੀ ਹੈ। ਸੋ ਫਰਦਰ ਜਿਹੜੀ ਹੈਗੀ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਬਠਿੰਡਾ ਪੁਲਿਸ ਵੱਲੋਂ ਜਿਹੜੀ ਨਸ਼ਿਆਂ ਦੀ ਵਿੱਢੀ ਮੁਹਿੰਮ ਹੈ, ਉਹ ਇਦਾਂ ਹੀ ਅਸੀਂ ਇਸ ਨੂੰ ਕੰਟੀਨਿਊ ਰੱਖਾਂਗੇ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਬਿਲਕੁਲ ਸਖਤ ਜਿਹੜਾ ਹੈਗਾ ਹਦਾਇਤ ਕੀਤੀ ਗਈ ਹੈ ਕਿ ਜਿਹੜੇ ਵੀ ਬੰਦੇ ਨਸ਼ਾ ਸਮਗਲਿੰਗ ਦੇ ਨਾਲ ਇਨਵੋਲਵ ਨੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਜਿਹੜੇ ਵੀ ਸਮਗਲਰਸ ਨੇ ਇਸ ਗੰਦੇ ਧੰਦੇ ਦੇ ਵਿੱਚੋਂ ਪ੍ਰਾਪਰਟੀ ਕੋਈ ਬਣਾਈ ਹੈ, ਉਸ ਤੇ ਵੀ ਐਕਸ਼ਨ ਲਿੱਤਾ ਜਾਊਗਾ ਤੇ ਉਸ ਪ੍ਰਾਪਰਟੀ ਨੂੰ ਫਰੀਜ਼ ਤੇ ਸੀਜ਼ ਵੀ ਕੀਤਾ ਜਾਊਗਾ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰੀਕ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਨਸ਼ਿਆਂ ਦੇ ਵਿਰੁੱਧ ਵਿੱਢੀ ਹੋਈ ਮੁਹਿੰਮ ਨੂੰ ਲੈ ਕੇ ਅੱਜ ਸਾਨੂੰ ਜਿਹੜੀ ਹੈਗੀ ਹੈ ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਜਿਹਦੇ ਵਿੱਚ ਧਾਲੀਵਾਲ ਮੈਡੀਕਲ ਹਾਲ ਤੋਂ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਸਿਗਨੇਚਰ ਕੈਪਸੂਲ ਤੇ ਟਪੈਂਟਾਜ਼ੋਲ ਸਾਲਟ ਦੀਆਂ ਜਿਹੜੀਆਂ ਹੈਗੀਆਂ ਗੋਲੀਆਂ ਵਗੈਰਾ ਵੇਚਦਾ ਹੈਗਾ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਡਰੱਗ ਇੰਸਪੈਕਟਰ ਸਾਹਿਬ ਨੂੰ ਬੁਲਾ ਕੇ ਇਹਨਾਂ ਦੀ ਜਿਹੜੀ ਹੈ ਤਲਾਸ਼ੀ ਕੀਤੀ ਸੀਗੀ ਤੇ ਪੁਲਿਸ ਟੀਮ ਨੂੰ ਨਾਲ ਲੈ ਕੇ, ਤੇ ਇਹਦੇ ਵਿੱਚ ਜਿਹੜੀ ਹੈ ਇਹਦੀ ਦੁਕਾਨ ਤੋਂ ਜਿਹੜੀਆਂ ਇਹਦਾ ਮਾਲਕ ਜਿਹੜਾ ਹੈਗਾ ਸੰਦੀਪ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਜੀਵਨ ਸਿੰਘ ਵਾਲਾ ਜਿਹੜਾ ਉੱਥੇ ਹਾਜ਼ਰ ਮਿਲਿਆ, ਤੇ ਜਿਹਦੀ ਦੁਕਾਨ ਦੀ ਤਲਾਸ਼ੀ ਕਰਨ ਤੇ ਇਹਦੇ ਪਾਸੋਂ ਜਿਹੜੀ ਹੈਗੀ ਹੈ ਇਤਰਾਜ਼ਯੋਗ ਦਵਾਈਆਂ ਸਿਗਨੇਚਰ ਤੇ ਟਪੈਂਟਾਜ਼ੋਲ ਸਾਲਟ ਦੀਆਂ ਜਿਹੜੀਆਂ ਹੈਗੀਆਂ ਕਈ ਦਵਾਈਆਂ ਜਿਹੜੀਆਂ ਮਿਲੀਆਂ, ਜਿਨ੍ਹਾਂ ਨੂੰ ਇਤਰਾਜ਼ਯੋਗ ਦਵਾਈਆਂ ਨੂੰ ਜਿਹੜਾ ਹੈਗਾ ਡਰੱਗ ਇੰਸਪੈਕਟਰ ਸਾਹਿਬ ਨੇ ਜਿਹੜਾ ਹੈਗਾ ਆਪਣੇ ਕਬਜ਼ੇ 'ਚ ਲੈ ਲਿਆ ਤੇ ਇਹਦੀ ਦੁਕਾਨ ਜਿਹੜੀ ਹੈਗੀ ਹੈ ਹਾਲ ਦੀ ਘੜੀ ਇਹ ਸੀਲ ਕਰਤੀ ਹੈਗੀ ਹੈ। ਤੇ ਇਹਦੀ ਜਿਹੜਾ ਹੈਗਾ ਲਾਇਸੈਂਸ ਵਗੈਰਾ ਜਿਹੜਾ ਚੈੱਕ ਕੀਤਾ ਗਿਆ, ਇਹਦੇ ਕੋਲ ਲਾਇਸੈਂਸ ਨਹੀਂ ਹੈਗਾ, ਪਰ ਇਹਨੇ ਦੱਸਿਆ ਵੀ ਇਹ ਕੋਈ ਹੋਰ ਕਿਸੇ ਵਿਅਕਤੀ ਤੋਂ ਜਿਹੜਾ ਹੈਗਾ ਇਹਨੇ ਤਰਸੇਮ ਸਿੰਘ ਨਾਮ ਦੇ ਕਿਸੇ ਬੰਦੇ ਤੋਂ ਜਿਹੜਾ ਹੈਗਾ ਇਹਨੇ ਲਿਆ ਹੋਇਆ ਹੈਗਾ ਲਾਇਸੈਂਸ ਕਿਰਾਏ ਤੇ, ਤੇ ਉਹਨੂੰ ਵੀ ਬੁਲਾਇਆ, ਉਹ ਵੀ ਚੈੱਕ ਕਰਕੇ ਜਿਹੜਾ ਹੈਗਾ ਉਹ ਵੀ ਲਾਇਸੈਂਸ ਕੈਂਸਲ ਕਰਨ ਲਈ ਜਿਹੜੀ ਹੈਗੀ ਹੈ ਡਰੱਗ ਇੰਸਪੈਕਟਰ ਸਾਹਿਬ ਵੀ ਸਿਫਾਰਿਸ਼ ਕਰ ਰਹੇ ਆ, ਤੇ ਉਹਦੇ ਬਾਰੇ ਅਸੀਂ ਪੁਲਿਸ ਮਹਿਕਮੇ ਵੱਲੋਂ ਵੀ ਜਿਹੜਾ ਹੈਗਾ ਇਹਦਾ ਲਾਇਸੈਂਸ।